ਨੂੰ ਪ੍ਰਮੋਟ ਕਰਦੇ ਹਮੇਸ਼ਾ ਪੂਰੇ ਦੁਨੀਆ ਦੇ ਵਿੱਚ ਤੁਸੀਂ ਦਸਤਾਰ ਬਣ ਕੇ ਹੀ ਸ਼ੋਅ ਕੀਤੇ ਜੋਸ਼ ਕੀਤਾ ਔਰ ਅੱਜ ਇਹ ਦਸਤਾਰ ਲੈਣ ਲਈ ਅੰਮ੍ਰਿਤਸਰ ਵੀ ਕੇ ਪਹੁੰਚੇ ਹੋ ਕੀ ਕਹਿੰਦੇ ਬਹੁਤ ਵਧੀਆ ਲੱਗਦਾ ਜੀ ਮੈਨੂੰ ਅੰਮ੍ਰਿਤਸਰ ਆ ਕੇ ਮੈਂ ਜਦੋਂ ਵੀ ਇੰਡੀਆ ਉਹਨਾਂ ਤੇ ਸਿੱਧੇ ਅਸੀਂ ਦਰਵਾਜ਼ਾ ਮੱਥਾ ਟੇਕਣ ਜਾਂਦੇ ਸੋ ਮੱਥਾ ਟੇਕ ਕੇ ਮੈਂ ਇੱਥੇ ਸਰਦਾਰ ਐਕਸਕਲੂਸਿਵ ਪਗੜੀ ਇੱਥੋਂ ਕਹਿੰਦੇ ਲੈਣ ਆਏ ਅਸੀਂ ਸਾਰੇ ਜਣੇ ਇਕੱਠੇ ਹੋ ਕੇ ਔਰ ਐਕਸਕਲੂਸਿਵ ਇਸ ਕਰਕੇ ਆ ਕਿ ਨਾਲ ਕਲੀਆਂ ਪਗਾਈ ਨਹੀਂ ਉਹ ਨਾਲ ਕੁੜਤੇ ਪਜਾਮੇ ਵੀ ਕਰਦੇ ਨੇ ਨਾਲ ਹੋਰ ਚੀਜ਼ਾਂ ਵੀ ਕਰਦੇ ਨੇ ਸੋ ਬਹੁਤ ਵਧੀਆ ਤੁਹਾਡਾ ਕੰਮਕਾਰ ਜੀ ਬਹੁਤ ਨਹੀਂ ਨਹੀਂ ਤੁਹਾਡਾ ਪਿਆਰ ਹੈ ਜੀ ਤੁਹਾਡਾ ਸਾਥ ਅਸੀਂ ਕੋਸ਼ਿਸ਼ ਕੀਤੀ ਆ ਕਿ ਜਿਹੜੀ ਪਗੜੀ ਆ ਉਹ ਸਾਰੀ ਦੁਨੀਆ ਦੇ ਵਿੱਚ ਮੈਂ ਇਸੇ ਤਰ੍ਹਾਂ ਹੀ ਕਹਿੰਦੇ ਨੇ ਵੀ ਪੱਗ ਬਣ ਕੇ ਆਇਆ ਬਹੁਤ ਸਾਰੇ ਸ਼ਿੰਗਰਾਂ ਨੇ ਜਿਹੜੇ ਨਵੇਂ ਆਏ ਉਹਨਾਂ ਨੇ ਦੇਖ ਕੇ ਪੱਗਾਂ ਬਣਣੀਆਂ ਸ਼ੁਰੂ ਕੀਤੀਆਂ ਅ ਬੱਚਿਆਂ ਨੇ ਜਿਹੜੀ ਫੋਰਨ ਦੇ ਆ ਉਹਨਾਂ ਨੇ ਸਾਡੇ ਵਾਲ ਦੇਖ ਕੇ ਪੱਗਾਂ ਬੰਨ੍ਹਣੀਆਂ ਸ਼ੁਰੂ ਕੀਤੀਆਂ ਔਰ ਆਪਣੇ ਨਾਂ ਨਾਲੋਂ ਸਿੰਘ ਨਹੀਂ ਕਟਾਇਆ ਮਲਕੀਤ ਸਿੰਘ ਇਹ ਕੋਈ ਹੋਊਗਾ ਤੁਹਾਨੂੰ ਕੋਈ ਕੋਤਨੀ ਯੂਜ਼ ਕੀਤਾ ਕੋਈ ਹੋਰ ਨਹੀਂ ਕੀਤਾ ਸੋ ਪਗੜੀ ਨੂੰ ਬਹੁਤ ਵੱਡੀ ਮਹਾਨਤਾ ਦਿੱਤੀ ਆ ਔਰ ਪਗੜੀ ਦੇ ਉੱਤੇ ਮੈਂ ਫਿਰ ਉਹਦੀ ਸ਼ਾਨ ਦੇ ਲਈ ਉੱਤੇ ਤਾਰੇ ਵੀ ਲਾਏ ਹੈਨਾ ਸੋ ਉਹ ਵੀ ਇੱਕ ਫੈਸ਼ਨ ਬਣਿਆ ਸੋ ਮੈਂ ਤੁਹਾਨੂੰ ਸਵਾਦ ਜੀ ਬਹੁਤ ਬਹੁਤ ਕਿਹੜੇ ਕਿਹੜੇ ਰੰਗ ਬਸ ਤੁਹਾਡੇ ਮਨ ਪਸੰਦ ਕਿਹੜਾ ਦੇਖੋ ਜੀ ਮੈਨੂੰ ਲੱਗਦਾ ਹੈ ਕਿ ਕੋਈ ਨਾ ਕਲਰ ਜਿਹੜੇ ਕਿਸੇ ਨੇ ਨਹੀਂ ਪਾਏ ਮੈਨੂੰ ਤਾਂ ਲੱਗਦਾ ਪੂਰੀ ਕਹਿੰਦਾ ਨਹੀਂ ਤੇਰੇ ਮੋਰੇ ਧਾਨ ਸੁਟਿਆਂ ਕਹਿੰਦਾ ਭਵੇਂ ਮੈਨੂੰ ਤਾਂ ਲੱਗਦਾ ਸਾਰੀ ਦੁਕਾਨ ਹੀ ਲੈ ਜਾ ਮੈਂ ਇਤਾਂ ਦੇ ਕਲਰ ਵੇਖੇ ਹੀ ਨਹੀਂ ਕਿਰੇ ਸੋ ਬਹੁਤ ਐਕਸਕਲੂਸਿਵ ਕਲਰ ਨੇ ਔਰ ਬਹੁਤ ਭਾਈ ਬਧਾਈ ਦੇ ਹੱਕ ਦਾ ਲੱਗਦਾ ਤੁਸੀਂ ਆਪ ਰੀਜਨਲ ਬਣਾਉਨੇ ਆ ਜੀ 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 ਬੜੀ ਲੈ ਕੇ ਆਉਨੇ ਆ ਸੋ ਜਿਹੜੇ ਮੈਂ ਕਿਤੇ ਕਲਰ ਨਹੀਂ ਦੇਖੇ ਮੈਨੂੰ ਲੱਗਦਾ ਇੱਥੇ ਹੀ ਕਲਰ ਨੇ ਸਭ ਤੋਂ ਜ਼ਿਆਦਾ ਲਿਖਿਆ ਗਿਆ ਕਿ ਕੁਰਤੇ ਵੀ ਜਮੇ ਕਾਫੀ ਅੱਜਕੱਲ੍ਹ ਦੇ ਨੌਜਵਾਨ ਪਸੰਦ ਕਰਦੇ ਨੇ ਔਰ ਜਿਹੜੇ ਨੇਤਾ ਲੋਕ ਗੱਲ ਕਰਦੇ ਉਹ ਵੀ ਕੁਰਤੇ ਜਾਂ ਪਸੰਦ ਕਰਦੇ ਨੇ ਜਿੱਥੇ ਕਿ ਪਹਿਲਾਂ ਮੁਕਸਰੀ ਕੁਰਤੇ ਜਾਂ ਮਾ ਜਾਂ ਹੋਰ ਸ਼ਹਿਰ ਦੇ ਨਾਮ ਤੇ ਬਣੇ ਔਰ ਅਫਰੇਸਰੀ ਕੁਰਤੇ ਜਾਂ ਮਾ ਨੇ ਨਵਾਂ ਜੁੜ ਦਿੱਤਾ ਗਿਆ ਜੀ ਕਿਵੇਂ ਲੱਗਿਆ ਇਹ ਕੋਈ ਅੰਮ੍ਰਿਤਸਰੀ ਹੈ ਤਾਂ ਫਿਰ ਤੁਹਾਨੂੰ ਪਤਾ ਹਰ ਚੀਜ਼ ਹੀ ਖਾਣਾ ਗਾਣਾ ਕੱਪੜਾ ਪਹਿਰਨਾ ਸਾਰੇ ਬਹੁਤ ਮਸ਼ਹੂਰ ਆ ਪਰ ਸਰਦਾਰ ਦੇ ਤਾਂ ਫਿਰ ਸਰਦਾਰ ਜੀ ਤੁਹਾਡਾ ਤਾਂ ਮੈਂ ਦੇਖਿਆ ਕੋੜ ਦਾ ਪਜਾਮਾ ਕਿ ਆ ਫਿਟਿੰਗ ਆਉਂਦੀ ਆ ਤੇ ਕਿਹ ਕੱਪੜਾ ਜਾਂ ਸਵਾਦ ਆ ਗਿਆ ਬਹੁਤ ਬੜੀ ਹਲੇ ਸੋ ਨੌਜਵਾਨਾਂ ਨੂੰ ਕੀ ਸਿਨੇ ਹੈ ਦਸਤਾਰ ਵਿੱਚ ਦਸਤਾਰ ਨੂੰ ਸਾਂਭ ਕੇ ਰੱਖੋ ਜੀ ਦਸਤਾਰ ਸਾਡੀ ਪਹਿਚਾਨ ਹੈ ਸਰਦਾਰ ਜਿਹੜੀ ਕਹਿੰਦੇ ਨਹੀਂ ਵੀ ਦਸਤਾਰ ਸਾਨੂੰ ਸਾਡੇ ਗੁਰੂ ਸਾਹਿਬ ਨੇ ਸਾਨੂੰ ਬਖਸ਼ਿਸ਼ ਦਿੱਤੀ ਬਹੁਤ ਵੱਡੀ ਐਂਡ ਮੈਂ ਤਾਂ ਹਮੇਸ਼ਾ ਗੱਲ ਕਰਦਾ ਕਿ ਸੋਹਣਾ ਤੇ ਸਨੱਖਾ ਸਾਰੇ ਜੱਗ ਤੋਂ ਉਹ ਵੱਲਾ ਸਿੰਘ ਲੱਖਾਂ ਚ ਘੜੋਤਾ ਹੋਇਆ ਦਿਸ ਜਾਂਦਾ ਕੱਲਾ ਸਿੰਘ ਉਹ ਪਦਵੀ ਵੀ ਜਿਹਨੇ ਸਰਦਾਰ ਦਿੱਤੀ ਖਾਲਸੇ ਨੂੰ ਕੈਸੀ ਬਾਝਾ ਵਾਲੇ ਨੇ ਕੈਸੀ ਬਾਝਾ ਵਾਲੇ ਦਸਤਾਰ ਦਿੱਤੀ ਖਾਲਸੇ ਨੂੰ ਕੈਸੀ ਬਾਝਾ ਵਾਲੇ ਨੇ ਕੈਸੀ ਬਾਝਾ ਵਾਲੇ ਦਸਤਾਰ ਦਿੱਤੀ ਖਾਲਸੇ ਨੂੰ ਵਾਹ ਵਾਹ ਇੰਨੀ ਸਾਡੀ ਮਤਲਬ ਜਿਹੜੀ ਪਗੜੀ ਦੀ ਆ ਇੰਪੋਰਟੈਂਸ ਕਿ ਸੌਲਾ ਸੋ 92 ਵਸਾਖੀ ਦਾ ਕਟਕੱਠ ਸੀ ਨੰਗੀ ਤਲਵਾਰ ਮੇਰੇ ਗੁਰੂ ਜੀ ਦੇ ਹੱਥ ਸੀ ਉਹ ਪੰਜ ਸਿਰ ਲੈ ਨਹੀਂ ਆਧਾਰ ਦਿੱਤੀ ਖਾਲਸੇ ਨੂੰ ਕੈਸੀ ਵਾਝਾ ਵਾਲੇ ਨੇ ਕੈਸੀ ਵਾਝਾ ਵਾਲੇ ਦਸਤਾਰ ਦਿੱਤੀ ਖਾਲਸੇ ਨੂੰ ਆਖਰੀ ਸਵਾਲ ਮਲਕੀ ਸਿੰਘ ਜੀ ਨੇ ਗੋਰੀ ਦਸਤਾਰ ਬੰਨਣ ਲਾ ਦਿੱਤੀ ਹਾਂ ਜੀ ਬਿਲਕੁਲ ਜਿਹੜੀ ਚੀਜ਼ ਤੁਸੀਂ ਕਰਦੇ ਆ ਜਿਹੜੀ ਚੀਜ਼ ਤੁਸੀਂ ਬੰਨਦੇ ਆ ਉਹਨਾਂ ਨੂੰ ਦੱਸਿਓ ਵੀ ਜਿਵੇਂ ਉੱਥੋਂ ਦੇ ਜੰਸਾ ਹੈ ਅੰਮ ਨਮੀ ਪਨੀਰੀ ਨਵੇਂ ਜਿਹੜੇ ਬੱਚੇ ਨੇ ਉਹ ਦੇਖ ਕੇ ਤੁਹਾਨੂੰ ਬੱਲੇ ਸਾਡੇ ਨਾਲ ਪੱਗਾ ਮੰਨਦੇ ਐ ਐਂਡ ਘੋਰੇ ਵੀ ਬਿਲਕੁਲ ਉਹਨਾਂ ਨੂੰ ਵੀ ਲੱਗਦਾ ਵੀ ਸਾਡੇ ਸਾਡੇ ਵੀ ਪੱਗਾ ਮੰਨ ਜਾਂਦੇ ਜਾਂਦੇ ਟੁਕ ਟੁਕ ਟੁੱਤੀਆਂ ਵੀ ਲਾਦੇ ਹੋ ਸੋਹਣੇ ਬਹਿ ਜਾਣੇ ਪੁਰਾਣੇ ਬਹਿ ਜਾਣੇ ਆ ਦੇਖੋ ਦੀ ਤਰ੍ਹਾਂ ਤੁਸੀਂ ਦੇਖੋਣ ਸਰਦਾਰ ਜੀ ਨੇ ਕਿਹਾ ਤਾਂ ਮੋੜਿਆ ਨਹੀਂ ਜਾ ਸਕਦਾ ਨਹੀਂ ਨਹੀਂ ਬਾਬਾ ਜੀ ਐਂਕੈਸੀ ਜਦੋਂ ਤਾਂ ਇੱਥੇ ਕੰਦਨੀ ਵੀ ਅੰਮਰਸਰ ਉਹਨੇ ਧਾਰਮਿਕ ਜੀ ਫੀਲਿੰਗ ਆ ਜਾਂਦੀ ਐ ਪਰ ਨਾਲ ਹੀ ਤੁਸੀਂ ਜਿਹੜਾ ਕਲਚਰ ਵੀ ਬਣਾ ਜੋੜ ਕੇ ਰੱਖਿਆ ਜਿਵੇਂ ਕਲਚਰ ਵਾਲੀਆਂ ਜਿਹੜੀਆਂ ਚੀਜ਼ਾਂ ਤੁਸੀਂ ਕੜੇ ਵੀ ਤੇ ਉਹ ਜਿਹੜੀਆਂ ਜਾਗਤਾਂ ਨੇ ਸੋਦੇ ਕਰਕੇ ਇਹ ਵੀ ਬੜਾ ਜ਼ਿਆਦਾ ਕਲਚਰ ਵੀ ਹੋਣਾ ਬੜਾ ਜ਼ਰੂਰੀ ਹੈ ਜੀ ਜੀ ਤੇ ਕਲਚਰ ਵਾਲੇ ਗੀਤ ਨੇ ਜੀ ਫਿਰ ਤੁੱਤ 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 ਤੁੱਤੀਆਂ ਹੇ ਜਵਾਲੋਂ ਨਿਆਜਾ ਤੋਤਾ ਵਣੇ ਖੂਤੇ ਹੇ ਜਵਾਲੋਂ ਤੁੱਤ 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 ਤੁੱਤੀਆਂ ਆਹਾਂ ਥੈਂਕ ਯੂ ਥੈਂਕ ਯੂ ਬਹੁਤ ਮਿਹਰਬਾਨੀ ਔਰ ਜਿਹੜੇ ਪ੍ਰੈਸ ਵਾਲੇ ਮੇਰੇ ਮੁੰਡੇ ਭਰਾ ਸਾਰੇ ਨੇ ਇਹ ਵੀ ਮੇਰੇ ਭਰਾਵਾਂ ਨੇ ਸੋ ਥੈਂਕ ਯੂ ਵੈਰੀ ਮਚ ਜਦੋਂ ਅੰਮ੍ਰਿਤਸਰ ਆਉਂਦੇ ਤੁਸੀਂ ਬਹੁਤ ਰਿਸਪੈਕਟ ਦਿੰਦੇ ਸਾਰੇ ਜਾਣੇ ਜੀ ਉਹਦੇ ਵਾਸਤੇ ਥੈਂਕ ਯੂ ਥੈਂਕ ਯੂ ਮੇਰੇ ਮੇਰੇ ਬੜੀਏ ਕਾਮ ਉਹ ਉੱਥੇ ਗੱਲੋ ਆ ਜਾ ਵੀਰ ਉੱਥੇ ਗੱਲੋ ਬੈਠੋ ਭਾਈ ਬੈਠੋ ਅੱਛਾ ਇਹਨੇ ਆਪਾਂ ਖੜੇ ਹੋ ਕੇ ਕਰਦੇ ਆ ਖੜੇ ਹੋ ਕੇ ਕਰਦੇ ਆ ਆਓ ਭਾਈ ਨਾਲ ਆਓ ਜੀ ਤੁਸੀਂ ਬੋਲੋ ਜੀ ਬੋਲੋ ਜੀ ਇਧਰਲੀ ਸਾਈਡ ਆ ਜਿਓ ਜਰਾ ਐਂਕਲਸ ਵੀ ਕਰਨੀ ਹੈ ਤਾਂ ਮਾੜਾ ਇਹ ਕੋਰਟੇ ਨੂੰ ਨਾ ਲੱਗ ਜਾ। ਸੈਂਟਰ ਚ ਕਰਦਾ। ਕਿ ਮੇਰਾ ਲੱਗ। ਇਹਦਾ ਸੈਂਟਰ ਚ ਖੜਾ ਕਰ। ਓਕੇ ਠੀਕ ਹੈ। ਲੈ ਆਂ ਪਹਿਲੇ। ਮੈਂ ਉੱਧਰ ਆ ਜਾ। ਇਹਦਾ ਦਾਗ ਵੀ ਨਹੀਂ हटਣਾ। ਹਾਂਜੀ। ਇਹਦਾ ਇਹਦਾ ਚਲੋ ਜੀ। ਲੱਗਣਾ ਵੀ ਗੱਲ। ਤੰਕਲ ਹੋਣਾ। ਭਾਜੀ ਬੋਲਣੇ ਤੁਸੀਂ। ਭਾਜੀ ਬੋਲੋ। ਚਲੋ ਜੀ। ਅੱਛਾ। ਰੇਮ ਤੋਂ ਲੈ ਆਣੇ। ਨਾਲ ਹੀ ਹੋ ਕੇ ਅੱਜ ਤੁਹਾਡੇ ਗੌਰ ਪੰਜਾਬੀ ਸਿੰਗਰ ਹਰਕੀਰ ਜੀ ਤੁਹਾਡੀ ਗਦਾਨ ਤੇ ਪਹੁੰਚੇ ਨੇ। ਦਸਤਾਰਾਂ ਪਸੰਦ ਕੀਤੀਆਂ ਨੇ। ਔਰ ਦਸਤਾਰ ਦੀ ਗੱਲ ਕਰੀਏ ਤਾਂ ਤੁਸੀਂ ਕਾਫੀ ਜਿਹੜਾ ਦਸਤਾਰ ਨੂੰ ਤੁਸੀਂ ਬਹੁਤ ਪ੍ਰਮੋਟ ਕਰ ਰਹੇ ਹੋ। ਪੰਜਾਬੀ ਕਲਚਰ ਨੂੰ ਪਿਆਜਾਮੇ ਹੋਗੇ ਕੀ ਕਲਚਰ ਵੈਸੇ ਕਹਿੰਦੇ ਨੇ ਕਿ ਜਿਵੇਂ ਕਿਸੇ ਰਾਜੇ ਦੀ ਤਾਜ ਪੋਸ਼ੀ ਉਹ ਇਸ ਜੀਵਨ ਵਿੱਚ ਇੱਕ ਵਾਰ ਹੀ ਹੁੰਦੀ ਹੈ ਪਰ ਇੱਕ ਸਿੰਘ ਦੀ ਤਾਜ ਪੋਸ਼ੀ ਰੋਜ਼ ਗੁਰੂ ਮਹਾਰਾਜ ਆਪ ਆ ਕੇ ਕਰਾਉਂਦੇ ਨੇ ਕਿਉਂਕਿ ਇਹ ਗੁਰੂ ਮਹਾਰਾਜ ਦਾ ਬਖਸ਼ਿਆ ਹੋਇਆ ਤਾਜ ਹੈ ਤੋਂ ਉਹ ਪਗੜੀ ਦੀ ਜਿਹੜੀ ਸ਼ਾਨ ਵਧਾਨ ਵੱਲੇ ਔਰ ਵਰਲਡ ਰੈਨਾਉਂਡ ਸਿੰਗਰ ਸਦਾ ਮਲਕੀ ਸਿੰਘ ਜੀ ਅੱਜ ਸਾਡੇ ਕੋਲ ਨੇ ਤੇ ਬਹੁਤ ਇਹਨਾਂ ਦਾ ਧੰਨਵਾਦ ਇਹਨਾਂ ਨੇ ਸਾਡਾ ਬੜਾ ਮਨ ਮੋਦਾਇਆ ਤੇ ਉਹਨਾਂ ਦਾ ਬਹੁਤ ਪਿਆਰ ਹੈ ਔਰ ਅਸੀਂ ਛੋਟੇ ਹੁੰਨਾਂ ਤੋਂ ਲੱਗੇ ਅੱਜ ਦਿਨ ਤੱਕ ਔਰ ਵੀਰ ਜੀ ਹੀ ਸਟਿਲ ਯੰਗ ਠੀਕ ਹੈ ਤੇ ਅਸੀਂ ਅੱਜ ਦੇਖੋ ਤੇ ਬਾਕੀ ਅਸੀਂ ਛੋਟੇ ਹੁੰਨਾਂ ਤੋਂ ਲੱਗੇ ਅੱਜ ਦਿਨ ਤੱਕ ਇਹਨਾਂ ਦੇ ਗਾਣੇ ਸੁਨੇ ਆ ਬਹੁਤ ਮਾਰੇ ਦੀ ਇਹਨਾਂ ਦੇ ਬਖਸ਼ਿਸ਼ ਹੈ ਤੇ ਮਾਰੇ ਹਮੇਸ਼ਾ ਇਹਨਾਂ ਨੂੰ ਖੁਸ਼ ਰੱਖਣ ਤੇ ਤੁਹਾਡੀ ਦੁਕਾਨ ਤੇ ਹਮੇਸ਼ਾ ਹੀ ਵਸਤਾਰ ਲਈ ਲੈਣ ਆਉਂਦੇ ਨੇ ਜੇ ਪੁੱਤ ਜਮਲੇ ਕਿਹੜੀ ਚੀਜ਼ ਪਸੰਦ ਕੀਤੀ ਜਾਂਦੀ ਹੈ ਕਿਹੜਾ ਕੱਪੜਾ ਪਸੰਦ ਕੀਤਾ ਦੇਖੋ ਇਹ ਇਹਨਾਂ ਦਾ ਜਿਹੜਾ ਪਗੜੀ ਦਾ ਜਿਹੜਾ ਕੱਪੜਾ ਹੈ ਉਹ ਥੋੜਾ ਜਿਹਾ ਪੈਕਿਉਲਰ ਹੈ ਨਾਰਮਲ ਮਤਲਬ ਜਿਵੇਂ ਐ ਨਹੀਂ ਕਿ ਬਹੁਤ ਹੈਵੀ ਹੈ ਜਾਂ ਬਹੁਤ ਲਾਈਟ ਹੈ ਸੋ ਇਹਨਾਂ ਦਾ ਹਮ ਮੀਡੀਅਮ ਹੈ ਤੋਂ ਉਹਦੇ ਵਿੱਚ ਹੀ ਆਪਾਂ ਇਹਨਾਂ ਨੂੰ ਜਿਹੜੇ ਕਿਨੇ ਡਿਫਰੈਂਟ ਕਲਰ ਦਿੰਦੇ ਆ ਉਹ ਇਹਨਾਂ ਨੂੰ ਕਲਰ ਦਿੰਦੇ ਆ ਜਿਹੜੇ ਆ ਜਿੰਦਾਂ ਨੂੰ ਨਾ ਕੁਦਰਤੋਂ ਮਿਲਦੇ ਆ